ਹਾਂਜੀ ਦੋਸਤੋ, ਸਾਡੇ ਚੈਨਲ ਦਾ ਮੁੱਖ ਮਕਸਦ ਪੰਜਾਬ ਵਿੱਚ ਆਉਣ ਵਾਲੀਆਂ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਪੋਸਟਾਂ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਣਾ ਜੀ। ਇਸ ਕਰਕੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਦਾ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਏਮਜ ਬਠਿੰਡਾ ਦੀ ਭਰਤੀ ਲੈ ਕੇ ਹਾਜ਼ਰ ਹੋਏ ਹਾਂ ਜੀ। ਏਮਜ ਹਸਪਤਾਲ ਬਠਿੰਡਾ ਦੇ ਵਿੱਚ ਪੋਸਟਾਂ ਕੱਢੀਆਂ ਗਈਆਂ ਨੇ ਜੀ। ਪੋਸਟਾਂ ਦੀ ਗਿਣਤੀ ਹੈਗੀ ਹੈ ਇੱਕ ਸੌ ਤਰਵੰਜਾ। ਜਲਦੀ ਤੋਂ ਜਲਦੀ ਅਪਲਾਈ ਕਰੋ। ਅਪਲਾਈ ਕਿਵੇਂ ਕਰਨਾ ਹੈ, ਕੌਣ-ਕੌਣ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ, ਕਿਹੜੀਆਂ ਪੋਸਟਾਂ ਨੇ, ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੈਗੀ ਹੈ। ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਦੇਖਣਾ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ, ਪੀ ਕੋਈ ਨੋਟੀਫਿਕੇਸ਼ਨ ਆਉਂਦਾ, ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ, ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਹੁਣ ਆਪਾਂ ਨੋਟੀਫਿਕੇਸ਼ਨ ਵੱਲ ਵਧਦੇ ਹਾਂ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈਗਾ ਜੀ All India Institute of Medical Sciences Bathinda ਦੇ ਵੱਲੋਂ ਜੀ। ਅਖਿਲ ਭਾਰਤੀ ਆਯੁਰਵਿਗਿਆਨ ਸੰਸਥਾਨ ਬਠਿੰਡਾ ਰਿਕਰੂਟਮੈਂਟ ਸੈੱਲ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਨੋਟੀਫਿਕੇਸ਼ਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਵੀ ਚੈੱਕ ਕਰ ਸਕਦੇ ਹੋ, ਉਹਦੇ ਤੇ ਨੋਟੀਫਿਕੇਸ਼ਨ ਅਪਲੋਡ ਕੀਤਾ ਗਿਆ ਹੈਗਾ। ਆਪਾਂ ਲਿੰਕ ਕਾਪੀ ਕਰ ਲੈਂਦੇ ਹਾਂ ਤੇ ਲਿੰਕ ਤੁਹਾਨੂੰ ਸਾਡੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜੋ ਕਿ ਤੁਹਾਨੂੰ ਮਿਲ ਜਾਵੇਗਾ, ਉਸ ਨੂੰ ਤੁਸੀਂ ਖੋਲ੍ਹ ਕੇ ਵੀ ਚੈੱਕ ਕਰ ਸਕਦੇ ਹੋ। ਇਹ ਨੋਟੀਫਿਕੇਸ਼ਨ ਉਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਮਿਲ ਜਾਵੇਗਾ। ਚਲੋ ਹੁਣ ਆਪਾਂ ਦੇਖਦੇ ਹਾਂ ਇਹ ਨੋਟੀਫਿਕੇਸ਼ਨ ਦੇ ਵਿੱਚ ਕੀ ਹੈਗਾ ਜੀ। ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ ਜੀ, ਉਹਨਾਂ ਦੀ ਲਾਸਟ ਮਿਤੀ ਰੱਖੀ ਗਈ ਹੈ ਜੀ ਵੀਹ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਉਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਲਈ ਤੁਹਾਨੂੰ ਗੂਗਲ ਫਾਰਮ ਲਿੰਕ ਦਿੱਤਾ ਹੋਇਆ, ਜੋ ਕਿ ਸਕਰੀਨ ਦੇ ਉੱਤੇ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ ਜੀ। ਇਸ ਲਿੰਕ ਦੇ ਉੱਤੇ ਕਲਿੱਕ ਕਰਕੇ ਤੁਸੀਂ ਗੂਗਲ ਫਾਰਮ ਭਰਨਾ ਹੋਵੇਗਾ ਜੀ। ਅਪਲਾਈ ਦੀ ਲਾਸਟ ਡੇਟ ਰੱਖੀ ਗਈ ਹੈ, ਤੁਹਾਨੂੰ ਦੱਸ ਹੀ ਚੁੱਕੇ ਹਾਂ ਜੀ, ਵੀਹ ਨਵੰਬਰ ਦੋ ਹਜ਼ਾਰ ਪੱਚੀ ਹੈਗੀ ਹੈ ਜੀ। ਅਤੇ ਹਾਰਡ ਕਾਪੀ ਐਪਲੀਕੇਸ਼ਨ ਫਾਰਮ ਦੀ ਭੇਜਣ ਦੀ ਲਾਸਟ ਮਿਤੀ ਰੱਖੀ ਗਈ ਹੈ ਪੱਚੀ ਨਵੰਬਰ ਦੋ ਹਜ਼ਾਰ ਪੱਚੀ। ਤੇ ਉਸ ਤੋਂ ਬਾਅਦ ਇੰਟਰਵਿਊ ਹੋਵੇਗੀ, ਇੰਟਰਵਿਊ ਦੀ ਡੇਟ ਤੁਹਾਨੂੰ ਬਾਅਦ ਦੇ ਵਿੱਚ ਅਨਾਉਂਸ ਕਰ ਦਿੱਤੀ ਜਾਵੇਗੀ। ਇਸ ਦੇ ਵਿੱਚ ਹੁਣ ਤੁਹਾਨੂੰ ਦੱਸ ਦਈਏ ਕਿ ਪੋਸਟਾਂ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਹੈਗੀਆਂ ਨੇ ਜੀ। ਐਨਸਥੀਸੀਓਲੋਜੀ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਕੱਢੀਆਂ ਗਈਆਂ ਨੇ ਜੀ, ਜਿਸ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਟੋਟਲ ਪੋਸਟਾਂ ਦੀ ਗਿਣਤੀ ਛੱਬੀ ਹੈਗੀ ਆ। General, O B C, S C, S T, E W S category ਲਈ ਜੀ ਵੰਡ ਇਸ ਪ੍ਰਕਾਰ ਰੱਖੀ ਗਈ ਹੈ, ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਐਨਾਟੋਮੀ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪੋਸਟਾਂ ਕੱਢੀਆਂ ਗਈਆਂ ਨੇ ਜੀ ਸੀਨੀਅਰ ਰੈਜ਼ੀਡੈਂਟਸ ਦੀਆਂ ਨਾਨ ਅਕੈਡਮਿਕ ਵੇਰੀਅਸ ਡਿਪਾਰਟਮੈਂਟ ਦੇ ਵਿੱਚ, under Government of India residency scheme ਦੇ ਤਹਿਤ ਏਮਜ ਬਠਿੰਡਾ ਦੇ ਵਿੱਚ ਇਹ ਪੋਸਟਾਂ ਕੱਢੀਆਂ ਗਈਆਂ ਨੇ ਜੀ।
ਐਨਾਟੋਮੀ ਡਿਪਾਰਟਮੈਂਟ ਦੇ ਵਿੱਚ ਇੱਕ ਪੋਸਟ ਹੈ ਜੀ। ਕਾਰਡੀਓਲੋਜੀ ਦੇ ਵਿੱਚ ਤਿੰਨ ਪੋਸਟਾਂ, ਕਾਰਡੀਓਥੋਰੈਸਿਕ ਐਂਡ ਵਸਕੂਲਰ ਸਰਜਰੀ ਦੇ ਵਿੱਚ ਛੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਸੀਐਫਐਮ ਡਿਪਾਰਟਮੈਂਟ ਦੇ ਵਿੱਚ ਤਿੰਨ ਅਤੇ ਡੈਂਟਿਸਟਰੀ ਦੇ ਵਿੱਚ ਤਿੰਨ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਤੇ ਐਂਡਿਓ ਐਂਡੋਕਰਾਈਨੋਲੋਜੀ ਦੇ ਵਿੱਚ ਚਾਰ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਈਐਨਟੀ ਦੀਆਂ ਤਿੰਨ ਪੋਸਟਾਂ ਨੇ ਜੀ ਡਿਪਾਰਟਮੈਂਟ ਦੇ ਵਿੱਚ। ਫੋਰੈਂਸਿਕ ਮੈਡੀਸਨ ਦੀ ਇੱਕ ਪੋਸਟ ਹੈ। ਜਨਰਲ ਮੈਡੀਸਨ ਦੀਆਂ ਗਿਆਰਾਂ ਪੋਸਟਾਂ ਨੇ। ਜਨਰਲ ਸਰਜਰੀ ਦੀਆਂ ਦਸ ਪੋਸਟਾਂ ਨੇ। ਮਾਈਕਰੋਬਾਇਓਲੋਜੀ ਦੀ ਇੱਕ ਪੋਸਟ ਹੈ। ਨਿਊਨੋਟੋਲੋਜੀ ਦੀ ਤਿੰਨ ਪੋਸਟਾਂ ਜੀ। ਨੈਫਰੋਲੋਜੀ ਦੀਆਂ ਜੋ ਕਿ ਛੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ। ਨਿਊਰੋਲੋਜੀ ਦੀਆਂ ਤਿੰਨ ਪੋਸਟਾਂ ਅਨਾਉਂਸ ਨੇ। ਨਿਊਰੋ ਸਰਜਰੀ ਦੀਆਂ ਪੰਜ, ਨਿਊਕਲੀਅਰ ਮੈਡੀਸਨ ਦੀ ਇੱਕ ਪੋਸਟ ਅਨਾਉਂਸ ਕੀਤੀ ਗਈ ਹੈ। ਗਾਇਨੀ ਦੀਆਂ ਪੰਜ ਪੋਸਟਾਂ ਨੇ। ਅਪਥਲਮੋਲੋਜੀ ਦੀਆਂ ਇੱਕ ਪੋਸਟ ਹੈ ਜੀ। ਆਰਥੋਪੈਡਿਕਸ ਦੀ ਚਾਰ ਪੋਸਟਾਂ ਨੇ। ਪੈਡੀਆਟ੍ਰਿਕਸ ਸਰਜਰੀ ਦੀਆਂ ਤਿੰਨ ਪੋਸਟਾਂ ਨੇ। ਪੈਡੀਆਟ੍ਰਿਕਸ ਦੀਆਂ ਅੱਠ ਪੋਸਟਾਂ ਨੇ। ਪੈਥੋਲੋਜੀ ਦੀਆਂ ਚਾਰ ਪੋਸਟਾਂ ਨੇ। ਫਾਰਮਾਕੋਲੋਜੀ ਦੀਆਂ ਦੋ ਪੋਸਟਾਂ, ਫਿਜ਼ੀਕਲ ਮੈਡੀਸਨ ਐਂਡ ਰੀਹੈਬਿਲਿਟੇਸ਼ਨ ਦੀਆਂ ਦੋ ਪੋਸਟਾਂ ਨੇ। ਫਿਜ਼ੀਓਲੋਜੀ ਦੀ ਇੱਕ ਪੋਸਟ ਹੈ ਜੀ। ਸਾਈਕੈਟਰੀ ਦੀ ਇੱਕ ਪੋਸਟ ਆ। ਪਲਮੋਨਰੀ ਮੈਡੀਸਨ ਦੀਆਂ ਚਾਰ ਪੋਸਟਾਂ ਨੇ। ਰੇਡੀਓਲੋਜੀ ਦੀਆਂ ਸੱਤ ਪੋਸਟਾਂ ਨੇ। ਰੇਡੀਏਸ਼ਨ ਥੈਰੇਪੀ ਦੀਆਂ ਛੇ ਪੋਸਟਾਂ ਨੇ। ਸਰਜੀਕਲ ਗੈਸਟ੍ਰੋਐਂਟਰੋਲੋਜੀ ਦੀਆਂ ਦੋ ਪੋਸਟਾਂ ਨੇ ਜੀ ਤੇ ਸਰਜੀਕਲ ਔਂਕੋਲੋਜੀ ਦੀ ਇੱਕ ਪੋਸਟ ਹੈ। Transfusion medicine and blood bank ਦੀਆਂ ਤਿੰਨ ਪੋਸਟਾਂ ਨੇ। ਟਰਾਮਾ ਐਂਡ ਐਮਰਜੈਂਸੀ ਦੇ ਵਿੱਚ ਟਰਾਮਾ ਦੀਆਂ ਪੰਜ ਪੋਸਟਾਂ ਤੇ ਐਮਰਜੈਂਸੀ ਮੈਡੀਸਨ ਦੀਆਂ ਚਾਰ ਪੋਸਟਾਂ। ਟੋਟਲ ਇੱਕ ਸੌ ਤਰਵੰਜਾ ਪੋਸਟਾਂ ਇਹ ਅਨਾਉਂਸ ਕੀਤੀਆਂ ਗਈਆਂ ਨੇ ਜੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਸੀਨੀਅਰ ਰੈਜ਼ੀਡੈਂਟ ਦੇ ਲਈ ਜੀ, medical qualification included in the first or second schedule or part two of the third schedule to the Indian Medical Council Act ਉੱਨੀ ਸੌ ਛਪੰਜਾ ਦੇ ਤਹਿਤ ਜੀ, ਜੋ ਕਿ ਕੰਡੀਸ਼ਨਸ ਜੋ ਕੁਆਲੀਫਿਕੇਸ਼ਨ ਦੀਆਂ ਰੱਖੀਆਂ ਗਈਆਂ ਨੇ, must be registered with Central and State Medical Council ਤੇ ਪੋਸਟ ਗ੍ਰੈਜੂਏਸ਼ਨ ਡਿਗਰੀ ਹੋਣੀ ਚਾਹੀਦੀ M D, M S, D N B, M D S as per M C I rules in the speciality concerned from the recognized university institute ਜੀ। ਨਾਨ ਮੈਡੀਕਲ ਕੈਂਡੀਡੇਟਸ ਦੇ ਲਈ ਗੱਲ ਕਰੀਏ ਤਾਂ application are invited in the department of anatomy, physiology, microbiology, pathology ਤੇ ਫਾਰਮਾਕੋਲੋਜੀ ਦੇ ਵਿੱਚ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ। ਮਾਸਟਰ ਡਿਗਰੀ ਤੁਸੀਂ ਪਾਸ ਕੀਤੀ ਹੋਣੀ ਐਸੈਂਸ਼ੀਅਲ ਹੈਗੀ ਹੈ ਜੀ, ਪੀ ਐਚ ਡੀ ਨਾਲ ਹੋਵੇ। ਇਹ essential eligibility criteria for non medical candidates ਦੇ ਲਈ। ਅਪਲਾਈ ਕਰਨ ਦੇ ਲਈ ਤੁਹਾਨੂੰ ਦੱਸ ਹੀ ਚੁੱਕੇ ਹਾਂ ਤੇ ਫਾਰਮ ਗੂਗਲ ਫਾਰਮ ਤੁਸੀਂ ਅਪਲਾਈ ਕਰਨਾ ਹੋਵੇਗਾ ਤੇ ਐਪਲੀਕੇਸ਼ਨ ਉਸ ਤੋਂ ਬਾਅਦ ਫਾਰਮ ਡਾਊਨਲੋਡ ਕਰਨਾ। ਇਸ ਦੇ ਨਾਲ ਸਾਰੇ ਦਸਤਾਵੇਜ਼ ਲਗਾ ਕੇ ਤੁਸੀਂ ਸਪੀਡ ਪੋਸਟ ਜਾਂ ਰਜਿਸਟਰਡ ਪੋਸਟ ਰਾਹੀਂ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਇਹਨਾਂ ਦੇ ਪਤੇ ਦੇ ਉੱਤੇ ਭੇਜ ਦੇਣੇ ਨੇ, ਜੋ ਕਿ ਦਾ Recruitment Cell, Administrative Block, Mandi Dabwali Road, AIIMS Bathinda, ਪੰਦਰਾਂ ਇੱਕ ਜ਼ੀਰੋ ਜ਼ੀਰੋ ਇੱਕ, ਪੰਜਾਬ ਵਿਖੇ ਭੇਜਣੇ ਹੈਗੇ ਨੇ। ਇਨਵੈਲਪ ਦੇ ਉੱਤੇ ਲਿਖਣਾ ਹੈ ਜੀ application for the post of, ਜਿਹੜੀ ਪੋਸਟ ਦੇ ਲਈ ਅਪਲਾਈ ਕਰਨਾ ਤੇ ਡਿਪਾਰਟਮੈਂਟ ਆਫ ਜ਼ਰੂਰ ਲਿਖਣਾ ਹੈਗਾ ਜੀ। ਤੇ ਐਸ ਸੀ ਐਸ ਟੀ ਕੈਂਡੀਡੇਟ ਲਈ ਪੰਜ ਸਾਲ ਦੀ ਰਿਲੈਕਸੇਸ਼ਨ ਹੈ ਜੀ ਤੇ ਓ ਬੀ ਸੀ ਕੈਂਡੀਡੇਟ ਦੇ ਲਈ ਤਿੰਨ ਤੇ ਪਰਸਨ ਵਿਦ ਡਿਸੇਬਿਲਿਟੀ ਦੇ ਲਈ ਦਸ ਸਾਲ ਦੀ ਏਜ ਲਿਮਟ ਰੱਖੀ ਗਈ ਹੈ ਤੇ ਪੰਤਾਲੀ ਸਾਲ ਉਮਰ ਸੀਮਾ ਰੱਖੀ ਗਈ ਹੈ ਨਾਰਮਲ ਕੈਂਡੀਡੇਟ ਦੇ ਲਈ ਜੀ। ਇਹ ਸੀ ਅੱਜ ਦਾ NOTIFICATION. ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਤੇ ਹੁਣ ਫੀਸ ਦੀ ਗੱਲ ਕਰੀਏ, ਐਸ ਸੀ ਐਸ ਟੀ ਦੇ ਲਈ ਪੰਜ ਸੌ ਨੱਬੇ ਤੇ ਜਨਰਲ, ਓ ਬੀ ਸੀ, ਈ ਡਬਲਯੂ ਐਸ ਦੇ ਲਈ ਗਿਆਰਾਂ ਸੌ ਅੱਸੀ ਰੁਪਏ ਫੀਸ ਰੱਖੀ ਗਈ ਹੈ। ਤੇ ਇਹ ਪੇਮੈਂਟ ਲਿੰਕ ਹੈ ਜਿਸ ਦੇ ਥਰੂ ਤੁਸੀਂ ਜੋ ਕਿ ਪੇਮੈਂਟ ਕਰਨੀ ਹੋਵੇਗੀ। ਤੇ ਪੇ ਦੀ ਗੱਲ ਕਰੀਏ ਤਾਂ ਸੱਤ ਸੀ ਪੀ ਸੀ ਦੇ ਤਹਿਤ ਐਂਟਰੀ ਪੇ ਹੋਵੇਗੀ ਸਤਾਹਠ ਸੱਤ ਸੌ ਰੁਪਏ ਪ੍ਰਤੀ ਮਹੀਨਾ। ਇਹ ਸੀ ਅੱਜ ਦਾ NOTIFICATION। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।